ਦੋਸਤੋ, ਇਹੋ ਜਿਹੀ ਵੀਡੀਓ ਦੇਖਦੇ ਸਾਰ ਪਹਿਲੀ ਵਾਰ ਤਾਂ ਮਨ ਚ ਆਉਂਦਾ ਲੱਖ ਲਾਹਨਤਾਂ ਇਹੋ ਜਿਹੀਆਂ ਕੁੜੀਆਂ ਤੇ। ਫਿਰ ਬੰਦਾ ਸੋਚਦਾ ਵੀ ਮੈਂ ਇਹਦੇ ਤੇ ਗੱਲ ਕਰ ਰਿਹਾ, ਮੈਂ ਇਹਦੇ ਤੇ ਵੀਡੀਓ ਬਣਾ ਰਿਹਾ, ਲੱਖ ਲਾਹਨਤਾਂ ਫਿਰ ਮੇਰੇ ਤੇ। ਪਰ ਜਦੋਂ ਬੰਦਾ ਸ਼ਾਂਤ ਹੁੰਦਾ, ਦਿਮਾਗ ਠੰਡਾ ਕਰਦਾ ਆ, ਫਿਰ ਸੋਚਦਾ ਵੀ ਇਹ ਅਣਜਾਣ ਕੁੜੀਆਂ ਨੇ, ਅਣਭੋਲ ਕੁੜੀਆਂ ਨੇ, ਅਣਭੋਲ ਬੱਚੇ ਨੇ ਔਰ ਬੇਵਕੂਫੀ ਦੇ ਵਿੱਚ ਇਹੋ ਜਿਹੀ ਹਰਕਤ ਕਰ ਰਹੇ ਨੇ ਜਿਹੜਾ ਕਿ ਇਹਨਾਂ ਨੂੰ ਆਉਣ ਵਾਲੇ ਫਿਊਚਰ ਦੇ ਵਿੱਚ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਕੁੱਤੇ ਤੇ ਬਿੱਲੀ ਰੱਖਣ ਵਾਲੇ, ਕੋਈ ਵੀ ਜਾਨਵਰ ਰੱਖਣ ਵਾਲੇ, ਉਹਨਾਂ ਨੂੰ ਇਹ ਗੱਲ ਕਲੀਅਰ ਹੋ ਜਾਣੀ ਚਾਹੀਦੀ ਹੈ। ਥੋੜ੍ਹੇ ਦਿਨ ਪਹਿਲਾਂ ਹੀ ਇੱਕ ਖਬਰ ਆਈ ਆ ਕਿ ਵੀ ਜਾਪਾਨ ਦੀ ਇੱਕ ਲੜਕੀ ਨੂੰ ਮੈਨਿਨਜਾਈਟਿਸ ਬਿਮਾਰੀ ਹੋ ਗਈ, ਉਹਦੇ ਨਾਲ ਉਹਦੇ ਦਿਮਾਗ ਨੂੰ ਸਵੈਲਿੰਗ ਹੋਣੀ ਸ਼ੁਰੂ ਹੋ ਗਈ। ਜਦੋਂ ਫਿਰ ਡਾਕਟਰ ਨੇ ਦੱਸਿਆ, ਡਾਕਟਰਾਂ ਨੇ ਇਹ ਦੱਸਿਆ ਵੀ ਲਗਾਤਾਰ ਨਿਯਮਤ ਤੌਰ ਤੇ ਇਹ ਲੜਕੀ ਆਪਣੇ ਕੁੱਤੇ ਨੂੰ, ਆਪਣੇ ਪੈਟ ਨੂੰ ਨਿਯਮਤ ਤੌਰ ਤੇ ਕਿਸ ਕਰਦੀ ਹੁੰਦੀ ਸੀ। ਰਿਸਰਚ 'ਚ ਇਹ ਖਾਸ ਦੱਸਿਆ ਗਿਆ ਕਿ ਜਿਹੜੇ ਕਿ ਬੈਕਟੀਰੀਆ, ਜਿਹੜੇ ਕਿ ਡਿਸੀਜ਼ ਜਾਨਵਰਾਂ ਤੋਂ ਇਨਸਾਨ ਦੇ ਵਿੱਚ ਆਉਂਦੇ ਨੇ, ਸੱਤਰ ਪਰਸੈਂਟ ਤੋਂ ਵੱਧ ਇਹੋ ਜਿਹੇ ਡਿਸੀਜ਼ ਨੇ ਜਿਹੜੇ ਕਿ ਜਾਨਵਰਾਂ ਤੋਂ ਇਨਸਾਨ ਦੇ ਵਿੱਚ ਆਉਂਦੇ ਨੇ, ਔਰ ਜਿਹੜੇ ਡਿਸੀਜ਼ ਜਾਨਵਰਾਂ ਤੋਂ ਇਨਸਾਨ ਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਜ਼ੂਨੋਟਿਕ ਡਿਸੀਜ਼ ਕਿਹਾ ਜਾਂਦਾ। ਕਿਉਂਕਿ ਇਹ ਤੱਥ ਜੱਗ ਜ਼ਾਹਿਰ ਨੇ ਕਿ ਵੀ ਜਦੋਂ ਕਿਸੇ ਜਾਨਵਰ ਦੀ ਲਾਰ ਸਾਡੇ ਮੂੰਹ ਵਿੱਚ ਚਲੀ ਜਾਂਦੀ ਹੈ ਜਾਂ ਉਹਦੇ ਕਿਸੇ ਕਿਸੇ ਚੀਜ਼ ਕਿਸੇ ਤਰੀਕੇ ਨਾਲ ਸਾਡੇ ਸਾਹ ਦੇ ਵਿੱਚ ਸੰਪਰਕ 'ਚ ਆ ਜਾਂਦੀ ਹੈ, ਉਹਦੀ ਚਮੜੀ ਸੰਪਰਕ 'ਚ ਆ ਜਾਂਦੀ ਹੈ, ਉਹਨਾਂ ਦਾ ਮਲ, ਉਹਨਾਂ ਦਾ ਮੂਤਰ, ਸੱਤਰ ਪਰਸੈਂਟ ਲੋਕਾਂ ਬਾਰੇ ਕਿਹਾ ਗਿਆ ਕਿ ਸੱਤਰ ਪਰਸੈਂਟ ਬਿਮਾਰੀਆਂ ਸਾਨੂੰ ਜਾਨਵਰਾਂ ਦੇ, ਸਾਨੂੰ ਜਾਨਵਰਾਂ ਨਾਲ ਮੇਲ ਮਿਲਾਪ ਦੇ ਜਾਂ ਉਹਨਾਂ ਦੇ ਸੰਪਰਕ ਵਿੱਚ ਆਉਣ ਨਾਲ ਹੁੰਦੀ। ਮੈਂ ਨਿੱਤ ਵੀਡੀਓ ਦੇਖਦਾ ਆ ਕਿ ਵੀ ਨਿੱਤ ਵੀਡੀਓ ਸਾਹਮਣੇ ਆਉਂਦੀਆਂ ਨੇ ਜੇ ਕੁੜੀਆਂ ਮੂੰਹ ਦੇ ਵਿੱਚ ਮੂੰਹ ਪਾਇਆ ਹੋਇਆ ਕੁੱਤਿਆਂ ਦੇ, ਜੀਭਾਂ ਚੱਟਣ ਲੱਗੀਆਂ ਹੋਈਆਂ ਨੇ, ਕਿੱਥੇ ਕਿੱਥੇ ਆਪਣੀ ਜੀਭ ਦੇਣ ਲੱਗੀਆਂ ਹੋਈਆਂ। ਜਿਹੜੀ ਚੀਜ਼ ਨੂੰ ਦੇਖ ਕੇ ਵੀ ਸਾਨੂੰ ਰੋਟੀ ਹਜ਼ਮ ਨਹੀਂ ਹੋ ਸਕਦੀ ਹੈਗੀ ਜਾਂ ਖਾਣ ਨੂੰ ਦਿਲ ਨਹੀਂ ਕਰਦਾ, ਮਨ ਕਤਿਆਉਂਦਾ, ਤਾਂ ਇਹ ਕੁੜੀਆਂ ਇਹ ਕਰਦੀਆਂ ਕਿਉਂ ਨੇ? ਕੁੜੀਆਂ ਦੇ ਅੰਦਰ ਕੀ ਤਬਦੀਲੀ ਆ ਰਹੀ ਹੁੰਦੀ ਆ ਜਾਂ ਉਹ ਇਨਸਾਨਾਂ ਦੇ ਅੰਦਰ ਕੀ ਤਬਦੀਲੀ ਆ ਰਹੀ ਹੈ ਜਿਹੜਾ ਕਿ ਕੁੱਤੇ ਨੂੰ ਚੱਟਦੇ ਨੇ, ਕੁੱਤੇ ਨੂੰ ਚੁੰਮੀਆਂ ਦਿੰਦੇ ਨੇ, ਕੁੱਤੇ ਦੀ ਜੀਭ ਦੇ ਵਿੱਚ ਜੀਭ ਪਾਉਂਦੇ ਨੇ, ਉਹਦੇ ਸੰਘ ਤੱਕ ਜਾਣ ਨੂੰ ਫਿਰਦੇ ਨੇ। ਅਕਸਰ ਇਹ ਮਾਨਸਿਕਤਾ ਕਿਹੋ ਜਿਹੀ ਹੁੰਦੀ ਆ ਔਰ ਕੁੱਤਿਆਂ ਤੋਂ, ਬਿੱਲੀਆਂ ਤੋਂ ਬਿਮਾਰੀਆਂ ਕਿਉਂ ਹੁੰਦੀਆਂ? ਅੱਜ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਤਬਕਾ ਕੁੱਤੇ ਤੇ ਬਿੱਲੀਆਂ ਨੂੰ ਆਪਣੇ ਘਰਾਂ ਵਿੱਚ ਕਿਉਂ ਰੱਖ ਰਿਹਾ? ਤੁਸੀਂ ਯਕੀਨ ਮੰਨੋ, ਚੰਡੀਗੜ੍ਹ ਦੇ ਵਿੱਚ ਇੱਕ ਜਿਹੜਾ ਕਿ ਇੰਨਾ ਇੰਟੈਲੈਕਚੁਅਲ ਸ਼ਹਿਰ ਆ, ਇੰਨੇ ਪੜ੍ਹੇ ਲਿਖੇ ਲੋਕ ਰਹਿ ਰਹੇ ਨੇ, ਉੱਥੇ ਦੀ ਵਸੋਂ ਤਕਰੀਬਨ ਅੱਧੀ ਤੋਂ ਜ਼ਿਆਦਾ ਜਿਹੜੀ ਕਿ ਬਿੱਲੀ ਪਾਲਣ ਦੀ ਸ਼ੌਕੀਨ ਹੋਈ ਬੈਠੀ ਆ।
ਔਰ ਇਸ ਹਿਸਾਬ
ਨਾਲ ਸਾਈਕੋ ਹੋਈ ਪਈ ਆ ਕਿ ਬਿੱਲੀਆਂ ਦੇ ਨਾਲ ਉਹ ਰੋਟੀ ਖਾਂਦੇ ਨੇ, ਉਹ ਪੀਂਦੇ ਨੇ, ਉਹ ਬਹਿੰਦੇ ਨੇ, ਉਹ ਸੌਂਦੇ ਨੇ, ਉਹ ਆਪਣੇ ਬਿਸਤਰੇ 'ਚ ਪਾ ਕੇ ਰੱਖਦੇ ਨੇ, ਉਹਨਾਂ ਨੂੰ ਕੰਮਾਂ ਤੇ ਲਿਜਾਂਦੇ ਨੇ, ਕਾਰਾਂ ਦੇ ਵਿੱਚ ਬਿਠਾ ਕੇ ਰੱਖਦੇ ਨੇ। ਕਿੱਥੇ ਕਿੱਥੇ ਕਿਹੋ ਜਿਹੇ ਕਿਹੋ ਜਿਹੇ ਕੰਮ ਕਰਦੇ ਨੇ ਜਿਹੜੇ ਆਪਾਂ ਖੁਦ ਇੱਕ ਇਨਸਾਨ ਦੇ ਨਾਲ, ਆਪਣੇ ਬੱਚਿਆਂ ਨਾਲ, ਆਪਣੇ ਸਿਆਣੇ ਬਜ਼ੁਰਗਾਂ ਨਾਲ ਵੀ ਨਹੀਂ ਕਰਦੇ ਹੈਗੇ। ਇਹ ਮਾਨਸਿਕਤਾ ਕਿੱਥੋਂ ਆਉਂਦੀ ਆ ਔਰ ਖਾਸ ਕਰਕੇ ਇਹ ਕਿਹੜੀ ਕਿਹੜੀ ਬਿਮਾਰੀ ਨੂੰ ਸੱਦਾ ਦੇਣ ਲੱਗੇ ਨੇ ਔਰ ਕਿਹੜਾ ਵਾਇਰਸ ਆ ਜਾਂ ਕਿਹੜੀ ਬਿਮਾਰੀ ਹੈ ਜਿਹਦੇ ਨਾਲ ਇਹਦੇ ਸਿੱਧੇ ਸੰਪਰਕ 'ਚ ਆਉਣ ਨਾਲ ਸਾਡੀ ਬਾਡੀ 'ਚ ਕੀ ਹਲਚਲ ਹੋ ਸਕਦੀ ਆ? ਅੱਜ ਦੀ ਵੀਡੀਓ ਉਸੇ ਮੁੱਦੇ ਦੇ ਉੱਤੇ ਆ, ਅੱਜ ਦੀ ਗੱਲਬਾਤ ਉਸੇ ਮੁੱਦੇ ਦੇ ਉੱਤੇ ਆ। ਵੀਰੇ, ਮੈਂ ਜ਼ਿਆਦਾ ਸਮਾਂ ਖਰਾਬ ਨਹੀਂ ਕਰੂੰ। ਤੁਹਾਡਾ ਭਰਾ ਆ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ ਤੇ ਅੱਜ ਆਪਾਂ ਬਿਨਾਂ ਮਤਲਬ ਤੋਂ ਲੋਕ ਜਿਹੜੇ ਕੁੱਤੇ ਬਿੱਲੀਆਂ ਨੂੰ ਆਪਣੇ ਬਿਸਤਰਿਆਂ 'ਚ ਵਾੜੀ ਬੈਠੇ ਨੇ, ਚੁੰਮਾ ਚੱਟੀ ਲੱਗੇ ਹੋਏ ਨੇ, ਕਾਰਨ ਇਹਦੇ ਨੁਕਸਾਨ ਕੀ ਨੇ, ਇਹਦੇ ਤੇ ਗੱਲ ਕਰਾਂਗੇ। ਸ਼ੁਰੂ ਕਰਦੇ ਹਾਂ ਵੀਰੇ।
ਆ ਥੋੜ੍ਹੇ ਜਿਹੇ ਦਿਨ ਪਹਿਲਾਂ ਹੀ ਖਬਰ ਆਈ ਸੀ, ਤੁਸੀਂ ਸਾਰੇ ਜੌਨ ਅਬਰਾਹਿਮ ਨੂੰ ਜਾਣਦੇ ਹੋ, ਫਿਲਮਾਂ ਵਾਲਾ ਮੁੰਡਾ ਹੀਰੋ ਆ ਜਿਹੜਾ ਉਹ ਜੌਨ ਅਬਰਾਹਿਮ। ਤੁਹਾਨੂੰ ਸਾਰਿਆਂ ਨੂੰ ਇਹ ਵੀ ਪਤਾ ਹੋਣਾ ਵੀ ਕੁੱਤਿਆਂ ਦਾ ਉਹ ਡੌਗ ਲਵਰ ਆ, ਬਹੁਤ ਜ਼ਿਆਦਾ ਕੁੱਤਿਆਂ ਦੀ ਕੇਅਰ ਕਰਦਾ ਔਰ ਆਪਣੇ ਸੰਦੇਸ਼ ਦੇ ਵਿੱਚ ਇਹ ਗੱਲਾਂ ਤਕਰੀਬਨ ਕਹਿੰਦਾ ਹੀ ਰਹਿੰਦਾ, ਕੁੱਤਿਆਂ ਦੀ ਸਾਂਭ ਸੰਭਾਲ ਕਰੋ, ਕੁੱਤਿਆਂ ਨਾਲ ਪਿਆਰ ਕਰੋ, ਕੁੱਤਿਆਂ ਨੂੰ ਜਿੱਥੇ ਵੀ ਲਵਾਰਸ ਕੁੱਤਾ ਮਿਲਦਾ ਉੱਥੇ। ਉਹਦਾ ਇੱਕ ਫੈਨ ਸੀਗਾ ਜਿਹੜਾ ਕਿ ਇੱਕ ਬਹੁਤ ਵਧੀਆ ਪਲੇਅਰ ਸੀਗਾ। ਉਹਨੇ ਦੇਖਿਆ ਕੁੱਤਾ ਨਾਲੀ ਦੇ ਵਿੱਚ ਗਿਰਿਆ ਪਿਆ, ਉਹਨੂੰ ਉਹਨੂੰ ਕੁੱਤੇ ਨੂੰ ਨਾਲੀ ਚੋਂ ਚੱਕਿਆ ਤੇ ਉਹਨੂੰ ਸਾਫ਼ ਸਫਾਈਆ ਕਰਕੇ, ਜਦੋਂ ਸਾਫ਼ ਸਫਾਈਆ ਕਰਕੇ ਲੈ ਕੇ ਜਾਣ ਲੱਗਿਆ ਤਾਂ ਉਹ ਛੋਟਾ ਜਿਹਾ ਕੁੱਤਾ ਸੀਗਾ, ਉਹਨੇ ਦੰਦੀ ਵੱਢਤੀ ਕਿਤੇ ਉਹਦੀ ਉਂਗਲੀ ਤੇ, ਪਹਿਲੀ ਉਂਗਲੀ ਤੇ ਦੰਦੀ ਵੱਢਤੀ। ਉਹਨੇ ਬੇਫਿਕਰ ਹੋ ਧੋਤੀ ਧੁੱਤੀ ਜਾ ਕੇ ਆਪਣਾ ਕੰਮ ਕੁਮ ਕਰਨ ਲੱਗ ਪਿਆ, ਕਿਉਂਕਿ ਬਹੁਤ ਪਾਲਤੂ ਛੋਟਾ ਜਿਹਾ ਬੱਚਾ ਸੀਗਾ। ਪਰ ਉਹ ਥੋੜ੍ਹੇ ਜਿਹੇ ਦਿਨ ਲੰਘੇ, ਉਹ ਉਂਗਲੀ ਕਾਲੀ ਪੈਣ ਲੱਗ ਪਈ। ਕਾਲੀ ਪੈਂਦੀ ਪੈਂਦੀ ਜਦੋਂ ਡਾਕਟਰ ਦੇ ਗਿਆ, ਡਾਕਟਰ ਦੇ ਇਲਾਜ ਕਰਵਾਇਆ, ਕਰਾਉਂਦਾ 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 ਥੋੜ੍ਹੇ ਜਿਹੇ ਦਿਨ ਬੀਤੇ, ਕਾਲੀ ਉਂਗਲੀ ਫਿਰ ਹੱਥ ਕਾਲਾ ਹੋ ਗਿਆ। ਇਹੋ ਜਿਹਾ ਉਹਦੇ ਅੰਦਰ ਸਿਸਟਮ ਚੱਲਿਆ ਕਿ ਉਹ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਉਹ ਦੁਨੀਆ ਤੋਂ ਰੁਖਸਤ ਹੋ ਗਿਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੱਡੀ ਖਤਰਨਾਕ ਚੀਜ਼ ਆ ਜਿਹੜੀ ਆਪਾਂ ਆਪਣੇ ਘਰਾਂ ਦੇ ਵਿੱਚ ਰੱਖੀ ਹੋਈ ਆ। ਮੈਂ ਇਹ ਨਹੀਂ ਕਹਿੰਦਾ ਵੀ ਕੁੱਤਿਆਂ ਨੂੰ ਘਰੋਂ ਬਾਹਰ ਕੱਢ ਦਿਓ ਜਾਂ ਸਿੱਟ ਦਿਓ ਜਾਂ ਉਹਨਾਂ ਉਹਨਾਂ ਨੂੰ ਮਤਲਬ ਲਵਾਰਸ ਛੱਡ ਦਿਓ, ਪਰ ਕੁਛ ਪਾਬੰਦੀਆਂ ਨੇ ਜਿਹੜੀਆਂ ਕਿ ਕੁੱਤਾ ਕੁੱਤਾ ਹੀ ਹੁੰਦਾ ਆ, ਜਾਨ ਇਨਸਾਨ ਇਨਸਾਨ ਹੀ ਹੁੰਦਾ, ਤਾਂ ਇਹਨੂੰ ਇਹਨੂੰ ਮੇਨਟੇਨ ਕਰਕੇ ਰੱਖੋ। ਮੈਂ ਤੁਹਾਨੂੰ ਅੱਜ ਉਹ ਗੱਲਾਂ ਦੱਸੂਗਾ, ਉਹ ਚੀਜ਼ਾਂ ਦੱਸੂਗਾ ਜਿਹੜੀਆਂ ਕਿ ਕੁੱਤਿਆਂ ਦੇ ਨਾਲ ਸੰਪਰਕ ਦੇ ਵਿੱਚ ਆਉਣ ਨਾਲ ਜਿਹੜੀਆਂ ਬਿਮਾਰੀਆਂ ਸਾਨੂੰ ਲੱਗ ਸਕਦੀਆਂ ਨੇ ਜਾਂ ਜਿਹੜਾ ਕੁੱਤੇ ਜਿਹਨੇ ਰੱਖਿਆ ਹੋਇਆ ਆਪਣੇ ਘਰੇ ਉਹਨੂੰ ਲੱਗ ਸਕਦੀਆਂ ਨੇ। ਉਹ ਬਿਮਾਰੀਆਂ ਕਿਹੜੀਆਂ ਕਿਹੜੀਆਂ ਨੇ? ਸਭ ਤੋਂ ਪਹਿਲਾਂ ਤਾਂ ਜਿਹੜੀ ਸਭ ਤੋਂ ਖਤਰਨਾਕ ਆ ਉਹ ਹੈਗੀ ਆ ਕੈਪਨੋਸਾਈਟੋਫਾਗਾ ਕੈਨੀਮੋਰਸਸ। ਇਹ ਜਿਹੜੀ ਬਿਮਾਰੀ ਆ, ਇਹਦੇ ਵਾਸਤੇ ਮੈਂ ਤੁਹਾਨੂੰ ਦਿਖਾਉਣ ਲੱਗਿਆ ਇੱਕ ਕਲਿੱਪ, ਛੋਟਾ ਜਿਹਾ ਕਲਿੱਪ ਆ। ਇਹ ਬੰਦੇ ਦੀ ਜ਼ਿੰਦਗੀ ਤਬਾਹ ਹੋ ਗਈ, ਇਹਦੀਆਂ ਲੱਤਾਂ ਵੱਢਣੀਆਂ ਪਈਆਂ, ਇਹਦੀਆਂ ਬਾਹਾਂ ਵੱਢਣੀਆਂ ਪਈਆਂ, ਇਹਦਾ ਨੱਕ ਦਾ ਮਾਸ ਲਾਹੁਣਾ ਪਿਆ, ਨੱਕ ਬੁੱਲ੍ਹਾਂ ਦੇ ਉੱਤੇ ਅਲਰਜੀ ਹੋ ਗਈ, ਬੁਰੇ ਹਾਲ ਹੋ ਗਏ ਇਸ ਬੰਦੇ ਦੀ, ਆਪਣੇ ਮੂੰਹੋਂ ਦੱਸਦਾ ਪਿਆ। ਮੈਂ ਛੋਟਾ ਜਿਹਾ ਕਲਿੱਪ ਲਾਉਂਗਾ, ਜ਼ਿਆਦਾ ਨਹੀਂ ਲੰਬਾ ਲਾਉਂਦਾ ਹੈਗਾ।
A shocking turn of events for a forty-eight-year-old dad who has lost his hands and legs.
I got licked by a dog, and they told me my nose is mummified too, and it's almost like a frostbite. There was like five dogs at the party. They were all swimming in the pond, and I was touching all of them because I love dogs.
ਜੇਕਰ ਤੁਸੀਂ ਇਹਦੇ ਸੰਪਰਕ 'ਚ ਆ ਚੁੱਕੇ ਹੋ, ਮੰਨ ਲਓ ਇਹ ਬਿਮਾਰੀ ਤੁਹਾਨੂੰ ਲੱਗ ਚੁੱਕੀ ਹੈ, ਤਾਂ ਇਹਦੇ ਵਿੱਚ ਖੂਨ ਦਾ, ਜੇਕਰ ਤੁਹਾਡੇ ਇਹ ਮੂੰਹ ਦੇ ਰਾਹੀਂ ਜਾਂ ਖੂਨ ਵਿੱਚ ਦਾਖਲ ਹੋ ਗਿਆ ਤੁਹਾਡੇ ਲਾਰਵਾ, ਤਾਂ ਇਹ ਗੰਭੀਰ ਇਨਫੈਕਸ਼ਨ ਦਾ ਕਾਰਨ ਬਣ ਸਕਦਾ। ਖਾਸ ਕਰਕੇ ਕਮਜ਼ੋਰ ਇਮਿਊਨ ਸਿਸਟਮ ਵਾਲੇ ਲੋਕ ਤਾਂ ਜਿਵੇਂ ਤੁਸੀਂ ਸਮਝ ਲਓ ਜਿਵੇਂ ਸ਼ੂਗਰ ਵਾਲੇ, ਐਚ ਆਈ ਵੀ ਵਾਲੇ, ਕੈਂਸਰ ਦੇ ਮਰੀਜ਼ ਲਈ ਇਹ ਲੱਛਣ ਜਿਵੇਂ ਉਹਨਾਂ ਦੀ ਬੁਖਾਰ ਹੁੰਦਾ ਹੋਵੇ, ਮਾਸਪੇਸ਼ੀਆਂ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਵੇ, ਸੈਪਸਿਸ ਸੈਂਪਲ ਸ਼ਾਮਲ ਹੋ ਜਾਂਦੇ ਨੇ। ਜੇਕਰ ਤੁਹਾਨੂੰ ਇਹੋ ਜਿਹੇ ਕੋਈ ਲੱਛਣ ਦਿਖਦੇ ਨੇ ਤਾਂ ਜਦੇ ਤੁਸੀਂ ਸਮਾਂ ਨਾ ਖਰਾਬ ਕਰੋ, ਆਪਣਾ ਸਿੱਧਾ ਡਾਕਟਰ ਕੋਲ ਜਾਓ। ਵੈਸੇ ਤਾਂ ਤੁਸੀਂ ਬਚੋ ਯਾਰ, ਜੇ ਕੋਈ ਬਿਮਾਰ ਆ ਬੰਦਾ, ਜੇ ਕੋਈ ਕਿਸੇ ਰੋਗ 'ਚ ਗ੍ਰਸਤ ਆ, ਉਹਦੀ ਇਮਿਊਨਿਟੀ ਵੀਕ ਆ, ਤਾਂ ਉਹਦੇ ਤੋਂ ਬਚੋ ਕੁੱਤੇ ਬਿੱਲੀ ਦੇ ਕੋਲ ਜਾਣ ਨਾਲ। ਅਗਲੀ ਬਿਮਾਰੀ ਆ ਜਿਹੜੀ ਪਾਸਚੁਏਲਾ। ਪਾਸਚੁਏਲਾ ਇਹ ਵੀ ਕੁੱਤਿਆਂ ਦੀ ਇੱਕ ਲਾਰ ਵਿੱਚ ਮੌਜੂਦ ਹੁੰਦਾ ਹੈ, ਇੱਕ ਬੈਕਟੀਰੀਆ ਹੁੰਦਾ ਜਿਹੜਾ ਕਿ ਲਾਰ 'ਚ ਮੌਜੂਦ ਹੁੰਦਾ। ਇਹ ਮੂੰਹ ਦੇ ਸੰਪਰਕ ਨਾਲ ਸਿੱਧਾ ਸੰਕਰਮਣ ਕਰਨ ਵਾਲਾ ਹੋ ਸਕਦਾ ਆ। ਇਹਦੇ ਨਾਲ ਸਾਹ ਦੀਆਂ ਸਮੱਸਿਆਵਾਂ ਜਾਂ ਸਥਾਨਕ ਇਨਫੈਕਸ਼ਨ ਵੀ ਹੋ ਸਕਦੇ ਨੇ। ਅਗਲੀ ਜਿਹੜੀ ਬਿਮਾਰੀ ਆ ਉਹਦਾ ਨਾਮ ਆ ਸਟੈਫੀਲੋਕੋਕਸ ਜਾਂ ਸਟ੍ਰੈਪਟੋਕੋਕਸ, ਜਿਹੜਾ ਇਹ ਵੀ ਬੈਕਟੀਰੀਆ ਹੈ, ਕੁੱਤੇ ਦੀ ਲਾਰ ਵਿੱਚ ਬੈਕਟੀਰੀਆ ਇਹ ਵੀ ਹੋ ਸਕਦਾ, ਜੋ ਕਿ ਮਨੁੱਖ ਲਈ ਬਹੁਤ ਗੰਭੀਰ ਸੰਕਰਮਣ ਦਾ ਕਾਰਨ ਵੀ ਬਣ ਸਕਦਾ। ਜਿਵੇਂ ਪਰਜੀਵੀ ਪੈਰਾਸਾਈਟਸ ਹੁੰਦੇ ਨੇ, ਕੁੱਤਿਆਂ ਦੇ ਮੂੰਹ ਜਾਂ ਫਰ ਵਿੱਚ ਪਰਜੀਵੀ ਜਿਵੇਂ ਕਿ ਜਿਆਰਡੀਆ।
ਜਾਂ ਹੋਰ ਸੂਖਮ ਜੀਵ ਵੀ ਹੋ ਸਕਦੇ ਨੇ ਜੋ ਸੰਪਰਕ ਰਾਹੀਂ ਮਨੁੱਖ ਨੂੰ ਲੱਗ ਸਕਦੇ ਨੇ, ਚਿੰਬੜ ਸਕਦੇ ਨੇ। ਕੁੱਤਿਆਂ ਦੀ ਲਾਰ ਜਾਂ ਮੂੰਹ ਦੁਆਰਾ ਜਿਆਰਡੀਆ ਵੀ ਇੱਕ ਬੈਕਟੀਰੀਆ ਜਿਹੜਾ ਮੂੰਹ ਵਿੱਚ ਫੈਲ ਸਕਦਾ, ਜੋ ਪੇਟ ਦੀਆਂ ਸਮੱਸਿਆਵਾਂ ਜਿਵੇਂ ਕਿ ਦਸਤ, ਪੇਟ ਦਰਦ ਤੇ ਮਤਲੀ ਦਾ ਕਾਰਨ ਬਣ ਸਕਦਾ। ਇਹ ਸ਼ੁਰੂਆਤੀ ਲੱਛਣ ਹੁੰਦੇ ਨੇ, ਇਹ ਲੱਛਣ ਵੱਧਦੇ ਜਾਂਦੇ ਨੇ ਔਰ ਗੰਭੀਰ ਹੋ ਸਕਦੇ ਨੇ। ਅਗਲਾ ਬੈਕਟੀਰੀਆ ਦਾ ਨਾਮ ਆ ਰਾਉਂਡ ਵਰਮ ਜਾਂ ਹੁੱਕ ਵਰਮ। ਜੇਕਰ ਕੁੱਤੇ ਨੇ ਗੰਦਗੀ ਜਾਂ ਮਲ ਖਾਧਾ ਹੋਵੇ ਤਾਂ ਉਹਦੀ ਲਾਰ ਵਿੱਚ ਇਹ ਪਰਜੀਵੀ ਹੋ ਸਕਦਾ ਆ, ਜੋ ਮਨੁੱਖ ਦੀਆਂ ਅੰਤੜੀਆਂ ਦੀਆਂ ਸਮੱਸਿਆਵਾਂ ਪੈਦਾ ਕਰ ਸਕਦਾ, ਮਨੁੱਖ ਦੀਆਂ ਅੰਤੜੀਆਂ ਨੂੰ ਕਮਜ਼ੋਰ ਕਰ ਸਕਦਾ, ਸੋਜਸ਼ ਲਿਆ ਸਕਦਾ। ਜਿਹੜੇ ਪੈਰਾਸਾਈਟਸ ਨੇ ਇਹ ਬਹੁਤ ਘੱਟ ਮਾਮਲਿਆਂ ਜਿਵੇਂ ਕੁੱਤਿਆਂ ਤੋਂ ਪਰਜੀਵੀ ਜਿਵੇਂ ਕਿ ਫਲੀਜ਼ ਜਾਂ ਟਿਕਸ ਟਰਾਂਸਫਰ ਹੋ ਸਕਦੇ ਨੇ, ਪਰ ਇਹ ਚੁੰਮਣ ਨਾਲੋਂ ਸੰਪਰਕ ਨਾਲ ਜ਼ਿਆਦਾ ਸੰਭਵ ਆ। ਅਗਲਾ ਜਿਹੜਾ ਕਾਰਨ ਆ ਉਹ ਹੈਗਾ ਰੈਬਿਜ਼। ਹਾਲਾਂਕਿ ਬਹੁਤ ਘੱਟ ਹੁੰਦਾ ਆ, ਪਰ ਜੇ ਕੁੱਤੇ ਨੂੰ ਰੈਬਿਜ਼ ਹੋਵੇ ਤਾਂ ਉਹਦੀ ਲਾਰ ਮੂੰਹ ਦੇ ਜ਼ਰੀਏ ਜੇਕਰ ਸੰਪਰਕ ਵਿੱਚ ਆਵੇ ਤਾਂ ਇਹ ਜਾਨਲੇਵਾ ਹੋ ਸਕਦੀ ਹੈ। ਜੋਖਮ ਉਦੋਂ ਹੁੰਦਾ ਆ ਜਦੋਂ ਕੁੱਤਾ ਵੈਕਸੀਨੇਟਡ ਨਾ ਹੋਵੇ। ਹੋਰ ਵਾਇਰਸ ਜਿਵੇਂ ਕਿ ਕੁਝ ਕਿਸਮ ਦੇ ਐਂਟਰੋਵਾਇਰਸ ਵੀ ਫੈਲ ਸਕਦੇ ਨੇ, ਜੋ ਸਾਹ ਜਾਂ ਪਾਚਨ ਸੰਬੰਧੀ ਸਮੱਸਿਆਵਾਂ ਪੈਦਾ ਕਰ ਸਕਦੇ ਨੇ। ਅਲਰਜੀ, ਕੁੱਤੇ ਦੀ ਲਾਰ ਨਾਲ ਸੰਪਰਕ ਵਿੱਚ ਕੁਝ ਬਹੁਤ ਕਾਰਨ ਬਹੁਤ ਕੁਝ ਲੋਕਾਂ ਵਿੱਚ ਅਲਰਜੀ ਪ੍ਰਤੀਕਰਮ ਹੋ ਸਕਦੇ ਨੇ, ਜਿਵੇਂ ਕਿ ਮੂੰਹ ਜਾਂ ਗਲੇ ਵਿੱਚ ਖਾਰਸ਼ ਹੋ ਸਕਦੀ ਆ, ਸੋਜਸ਼ ਆ ਸਕਦੀ ਆ, ਸਾਹ ਦੀਆਂ ਮੁਸ਼ਕਲਾਂ ਆ ਸਕਦੀ ਆ। ਜਿਹਨੂੰ ਸਾਹ ਦੀ ਮੁਸ਼ਕਲ ਆ ਗਈ ਤਾਂ ਸਮਝ ਲਓ ਵੀ ਸਾਰਾ ਕੁਝ ਗਿਆ। ਇਹ ਜੇ ਕੁਝ ਗਲਤ ਮਲਤ ਖਾਧਾ ਹੋਇਆ, ਜ਼ਹਿਰੀਲਾ ਖਾਧਾ ਹੋਇਆ, ਤਾਂ ਤੁਸੀਂ ਇਹ ਸਮਝ ਲਓ ਵੀ ਕੁੱਤਾ ਇੱਕ ਇਹੋ ਜਿਹੀ ਨਸਲ ਆ, ਉਹ ਨਾ ਤਾਂ ਲੱਕੜ ਛੱਡਦਾ, ਨਾ ਜੁੱਤੀ ਛੱਡਦਾ, ਨਾ ਬੂਟ ਛੱਡਦਾ। ਇੱਕ ਕੁੱਤਾ ਇੱਕ ਇਹੋ ਜਿਹਾ ਜੀਵ ਆ ਜਿਹੜਾ ਕਿ ਆਪਣੀ ਗੰਦਗੀ ਤੱਕ, ਆਪਣੀ ਖੁਦ ਦੀ ਕੱਢੀ ਹੋਈ ਗੰਦਗੀ ਤੱਕ ਖਾ ਸਕਦਾ ਆ। ਹੁਣ ਹਿਸਾਬ ਲਾ ਲਓ ਤੁਸੀਂ ਉਹਦਾ ਮੂੰਹ ਚੱਟਦੇ ਪਏ ਹੋ। ਤੁਸੀਂ ਚੌਵੀ ਘੰਟੇ ਤੱਕ ਕੁੱਤੇ ਦੇ ਨਾਲ ਨਹੀਂ ਰਹਿੰਦੇ ਹੈਗੇ। ਹੋ ਸਕਦਾ ਤੁਸੀਂ ਕਿਤੇ ਘੰਟੇ ਦੋ ਘੰਟੇ ਵਾਸਤੇ ਇੱਧਰ ਉੱਧਰ ਕੁੱਤਾ ਛੱਡਿਆ ਹੋਵੇ। ਘਰ ਦੇ ਵਿੱਚ ਆਪਣੇ ਸਭ ਤਰ੍ਹਾਂ ਦੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ, ਗੰਦਗੀ ਵੀ ਪਈ ਹੁੰਦੀ ਆ ਤੇ ਅੰਮ੍ਰਿਤ ਵਰਗੀਆਂ ਚੀਜ਼ਾਂ ਵੀ ਪਈਆਂ ਹੁੰਦੀਆਂ ਨੇ, ਪਰ ਕੁੱਤਾ ਕਿੱਥੇ ਮੂੰਹ ਮਾਰ ਗਿਆ, ਇਹਦੇ ਚੌਵੀ ਘੰਟੇ ਰਾਖੀ ਕੌਣ ਰੱਖਦਾ ਆ? ਕੋਈ ਰੱਖਦਾ ਰਾਖੀ? ਮੰਨ ਲਿਆ ਵੀ ਤੁਸੀਂ ਹਟਣਾ ਨਹੀਂ ਹੈਗਾ, ਮੰਨ ਲਿਆ ਵੀ ਤੁਸੀਂ ਕੁੱਤਾ ਰੱਖਣਾ ਹੀ ਰੱਖਣਾ ਆ, ਮੰਨ ਲਿਆ ਤੁਸੀਂ ਕੁੱਤੇ ਦੇ ਮੂੰਹ ਦੇ ਵਿੱਚ ਮੂੰਹ ਪਾਉਣਾ ਹੀ ਪਾਉਣਾ ਆ, ਤਾਂ ਫਿਰ ਕੁਛ ਧਿਆਨ ਨੇ, ਕੁਛ ਸਾਵਧਾਨੀਆਂ ਨੇ ਜਿਹੜੀਆਂ ਕਿ ਤੁਸੀਂ ਰੱਖਣੀਆਂ ਬਹੁਤ ਜ਼ਰੂਰੀਆਂ ਨੇ। ਕੁੱਤੇ ਦੀ ਸਿਹਤ ਯਕੀਨੀ ਬਣਾਓ ਕਿ ਕੁੱਤਾ ਨਿਯਮਤ ਤੌਰ ਤੇ ਵੈਕਸੀਨੇਟਡ ਅਤੇ ਸਿਹਤਮੰਦ ਆ। ਉਹਦੇ ਮੂੰਹ ਦੀ ਸਫਾਈ ਦਾ ਧਿਆਨ ਰੱਖੋ। ਲਾਰ ਦੇ ਸੰਪਰਕ ਤੋਂ ਬਾਅਦ ਮੂੰਹ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ, ਮਾਊਥ ਵਾਸ਼ ਨਾਲ ਕੁਰਲੀ ਕਰੋ। ਕੁੱਤੇ ਦੇ ਮੂੰਹ ਦੇ ਨੇੜੇ ਚੁੰਮਣ ਜਾਂ ਲਾਰ ਨਾਲ ਸਿੱਧਾ ਸੰਪਰਕ ਤੋਂ ਬਚੋ। ਡਾਕਟਰੀ ਸਲਾਹ, ਜੇਕਰ ਸੰਪਰਕ ਤੋਂ ਬਾਅਦ ਬੁਖਾਰ, ਸੋਜ ਜਾਂ ਹੋਰ ਅਸਧਾਰਨ ਲੱਛਣ ਦਿਖਾਈ ਦਿੰਦੇ ਨੇ, ਤੁਰੰਤ ਡਾਕਟਰ ਨਾਲ ਸੰਪਰਕ ਕਰੋ। ਇਹ ਯਕੀਨੀ ਬਣਾਓ ਕਿ ਕੁੱਤਾ ਸਾਫ਼ ਤੇ ਸੁਰੱਖਿਅਤ ਖਾਣਾ ਖਾਂਦਾ ਹੋਵੇ ਤਾਂ ਜੋ ਉਹਦੀ ਲਾਰ ਨੁਕਸਾਨਦੇਹ ਪਦਾਰਥ ਨਾ ਬਣ ਸਕੇ। ਹੁਣ ਗੱਲ ਕਰਦੇ ਹਾਂ ਆਪਾਂ ਬਿੱਲੀਆਂ ਦੀ। ਬਿੱਲੀਆਂ ਨਾਲ ਵੀ, ਬਿੱਲੀਆਂ ਦੇ ਸੰਬੰਧ ਨਾਲ ਵੀ ਇੱਕ ਬਹੁਤ ਖਾਸ ਬਿਮਾਰੀ ਆ ਜਿਹੜੀ ਕਿ ਹੋ ਸਕਦੀ ਆ, ਉਹਦਾ ਨਾਂ ਆ ਟੌਕਸੋਪਲਾਜ਼ਮੋਸਿਸ।
ਇਹ ਬਿਮਾਰੀ ਖਾਸ ਕਰਕੇ ਗਰਭਵਤੀ ਔਰਤਾਂ ਲਈ ਬਹੁਤ ਜ਼ਿਆਦਾ ਖਤਰਨਾਕ ਹੈ। ਬਿੱਲੀ ਦੇ ਮਲ ਜਾਂ ਉਹਦੇ ਜੂਠੇ ਭੋਜਨ ਨਾਲ ਵੀ ਫੈਲ ਸਕਦੀ ਆ। ਬਿੱਲੀ ਦੇ ਵਾਲ, ਡੈਂਡਰਫ, ਮਰੀ ਹੋਈ ਚਮੜੀ ਨਾਲ ਕਈ ਲੋਕਾਂ ਨੂੰ ਅਲਰਜੀ ਹੋ ਸਕਦੀ ਹੈ, ਜਿਹਦੇ ਨਾਲ ਸਾਹ ਦੀਆਂ ਬਿਮਾਰੀਆਂ, ਸਮੱਸਿਆਵਾਂ, ਇਹੋ ਜਿਹੀਆਂ ਚਮੜੀ ਦੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਬਿੱਲੀ ਦੀ ਨਹੁੰਆਂ ਨਾਲ ਖੁਰਕਣ ਨਾਲ ਜ਼ਖਮ ਹੋ ਸਕਦੇ ਨੇ। ਹੁਣ ਜੇਕਰ ਆਪਾਂ ਸੋਚੀਏ ਕਿ ਵੀ ਇਹ ਕੁੜੀਆਂ ਕਿਉਂ ਕਰਦੀਆਂ ਨੇ ਜ਼ਿਆਦਾਤਰ, ਜਾਂ ਜਾਂ ਆਪਣੀ ਬਾਡੀ ਦੇ ਵਿੱਚ ਕਿਹੜੀ ਉਥਲ-ਪੁਥਲ ਹੁੰਦੀ ਆ, ਰਸਾਇਣਿਕ ਕਿਹੜਾ ਰਸਾਇਣਿਕ ਲੋਚਾ ਹੁੰਦਾ ਆ, ਕੀ ਕੈਮੀਕਲ ਲੋਚਾ ਹੁੰਦਾ ਹੈ ਜਿਹਦੇ ਕਰਕੇ ਆਪਾਂ ਜਾਨਵਰਾਂ ਵੱਲ ਜਾਂ ਕੁੱਤਿਆਂ ਵੱਲ ਜਾਂ ਬਿੱਲੀਆਂ ਵੱਲ ਜ਼ਿਆਦਾ ਆਕਰਸ਼ਿਤ ਹੁੰਦੇ ਆ। ਕੁੱਤਿਆਂ ਨਾਲ ਸੰਪਰਕ, ਖਾਸ ਕਰਕੇ ਪਿਆਰ ਜਾਂ ਚੁੰਮਣ, ਦਿਮਾਗ ਵਿੱਚ ਆਕਸੀਟੋਸਿਨ, ਖੁਸ਼ੀ ਅਤੇ ਪਿਆਰ ਦਾ ਹਾਰਮੋਨ ਜਿਹਨੂੰ ਕਹਿੰਦੇ ਨੇ, ਇਹ ਸਰੀਰ ਵਿੱਚ ਵਧਾਉਂਦਾ ਆ। ਇੱਕ ਇੱਕ ਕੁਦਰਤੀ ਰਸਾਇਣ ਪ੍ਰਤੀਕਿਰਿਆ ਹੁੰਦੀ ਆ ਜੋ ਕਿ ਮਨੁੱਖ ਨੂੰ ਪਾਲਤੂ ਜਾਨਵਰ ਨਾਲ ਜੁੜਨ ਲਈ ਪ੍ਰੇਰਿਤ ਕਰਦੀ ਆ। ਦੂਸਰਾ ਹੈਗਾ ਡੋਪਾਮਾਈਨ। ਪਾਲਤੂ ਜਾਨਵਰਾਂ ਨਾਲ ਸਮਾਂ ਬਿਤਾਉਣ ਨਾਲ ਡੋਪਾਮਾਈਨ ਵੀ ਜਾਰੀ ਹੁੰਦਾ ਹੈ, ਜੋ ਕਿ ਖੁਸ਼ੀ ਅਤੇ ਸਕੂਨ ਦੀ ਭਾਵਨਾ ਪੈਦਾ ਕਰਦਾ ਆ। ਇਸ ਕਾਰਨ ਕੁੜੀਆਂ ਜਾਂ ਕੋਈ ਹੋਰ ਵਿਅਕਤੀ ਜਾਂ ਕੁੱਤਿਆਂ ਨਾਲ ਜ਼ਿਆਦਾ ਸਮਾਂ ਬਿਤਾਉਣ ਅਤੇ ਪਿਆਰ ਕਰਨ ਦੀ ਇੱਛਾ ਰੱਖਦੇ ਨੇ। ਤੀਸਰਾ ਇਹ ਵੀ ਆ ਵੀ ਅਸੀਂ ਕੁੱਤਿਆਂ ਨਾਲ ਚੁੰਮੀ ਦ੍ਰਿਸ਼ ਕਰ ਰਹੇ ਹਾਂ ਜਾਂ ਬਿੱਲੀਆਂ ਨਾਲ ਕਰ ਰਹੇ ਹਾਂ, ਇਹਦੇ ਨਾਲ ਸਮਾਜਿਕ ਜਿਹੜਾ ਰੁਤਬਾ ਉਹਨੂੰ ਲੱਗਦਾ ਸਾਡਾ ਵੱਧਦਾ ਆ। ਲੋਕ ਸੋਸ਼ਲ 'ਤੇ ਫੋਲੋ ਕਰਦੇ ਨੇ ਜਾਂ ਉਹਨਾਂ ਨਾਲ ਜ਼ਿਆਦਾ ਉਹਨੂੰ ਉਹਨੂੰ ਦੇਖਦੇ ਨੇ ਵੀ ਇਹ ਨਵੀਂ ਚੀਜ਼ ਆ ਰਿਹਾ। ਇੱਕ ਚੀਜ਼ ਨੇ ਬਣਾਈ, ਦੂਸਰੇ ਨੇ ਬਣਾ ਲਈ, ਨਾਲੇ ਤੀਸਰੇ ਨੇ ਫਿਰ ਉੱਦਾਂ ਦੀ ਬਣਾ ਲਈ, ਦੇਖਾ ਦੇਖੀ ਕੰਮ ਵੱਧਦਾ ਜਾ ਰਿਹਾ। ਆਪਾਂ ਹੁਣ ਆਪਾਂ ਤੁਹਾਨੂੰ ਇਹ ਵੀ ਗੱਲ ਦੱਸਾਂਗੇ ਕਿ ਵੀ ਸਾਈਕੋਲੋਜੀ ਕੀ ਕਹਿੰਦੀ ਆ। ਸਾਈਕੋਲੋਜੀ ਕਹਿੰਦੀ ਆ ਕਿ ਵੀ ਅੱਜ ਜਿੰਨਾ ਭੀੜ ਭੜੱਕਾ ਵੱਧਦਾ ਜਾ ਰਿਹਾ, ਜਿੰਨਾ ਲੋਕ ਦੂਸਰੇ ਨਾਲ ਫੋਨਾਂ ਦੇ ਉੱਤੇ ਬਿਜ਼ੀ ਹੋ ਰਹੇ ਨੇ, ਜਿੰਨਾ ਲੋਕਾਂ ਨੇ ਦੂਰ ਦੇ ਆਪਣੇ ਰਿਲੇਸ਼ਨ ਵਧਾ ਲਏ, ਅਸਲ 'ਚ ਉਨੇ ਹੀ ਉਹ ਇਕੱਲੇ ਹੁੰਦੇ ਜਾ ਰਹੇ ਨੇ। ਔਰ ਜਿਹੜਾ ਇਨਸਾਨ, ਜਿਹੜਾ ਬੰਦਾ ਉਹਨਾਂ ਦੇ ਨਾਲ ਬਹਿਸਦਾ ਨਹੀਂ ਹੈਗਾ, ਉਹਨਾਂ ਦੇ ਨਾਲ ਲੜਦਾ ਨਹੀਂ ਹੈਗਾ, ਉਹਨਾਂ ਦੀ ਹਾਂ ਦੇ ਨਾਲ ਹਾਂ ਮਿਲਾਉਂਦਾ ਆ, ਉਹ ਉਹਨੂੰ ਸਾਈਕੋਲੋਜੀ ਤੌਰ 'ਤੇ ਚੰਗਾ ਲੱਗਣ ਲੱਗ ਪੈਂਦਾ। ਔਰ ਜਾਨਵਰ ਜਿਵੇਂ ਕਿ ਕੁੱਤੇ ਔਰ ਬਿੱਲੀਆਂ ਇੱਕ ਇਹੋ ਜਿਹੀਆਂ ਚੀਜ਼ਾਂ ਨੇ, ਇਹੋ ਜਿਹੇ ਲੋਕ ਨੇ ਜਿਹੜੇ ਤੁਹਾਨੂੰ ਰਿਪਲਾਈ ਨਹੀਂ ਕਰਦੇ ਹੈਗੇ, ਤੁਹਾਨੂੰ ਜਵਾਬ ਨਹੀਂ ਦਿੰਦੇ ਹੈਗੇ, ਉਹ ਸਾਨੂੰ ਉਹ ਨੈਚੁਰਲੀ ਚੰਗੇ ਲੱਗਣ ਲੱਗ ਪੈਂਦੇ ਨੇ। ਕੈਮੀਕਲ ਲੋਚਾ ਇਹ ਆ ਵੀ ਜਿਹੜਾ ਸਾਨੂੰ ਜਵਾਬ ਨਹੀਂ ਦਿੰਦਾ, ਜਿਹੜਾ ਸਾਡੇ ਨਾਲ ਬਹਿਸਦਾ ਨਹੀਂ ਹੈਗਾ, ਜਿਹੜੇ ਸਾਡੇ ਨਾਲ ਟਕਰਾਵ ਦੀ ਸਥਿਤੀ 'ਚ ਨਹੀਂ ਆਉਂਦਾ, ਸਾਨੂੰ ਚੰਗਾ ਲੱਗਦਾ। ਤਾਂ ਇੱਦਾਂ ਹੀ ਉਹ ਜਿਹੜੇ ਜਾਨਵਰ ਹੁੰਦੇ ਨੇ ਬੋਲ ਨਹੀਂ ਸਕਦੇ ਹੈਗੇ, ਤਾਂ ਉਹ ਸਾਨੂੰ ਵੈਸੇ ਹੀ ਚੰਗੇ ਲੱਗਦੇ ਨੇ। ਜੇ ਉਹ ਖਾਸ ਕਰਕੇ ਬੱਚਾ ਟਾਈਪ ਹੋਵੇ, ਛੋਟਾ ਹੋਵੇ, ਉਮਰ ਦਰਾਜ ਘੱਟ ਹੋਵੇ, ਤਾਂ ਉਹ ਸਾਨੂੰ ਹੋਰ ਜ਼ਿਆਦਾ ਸੋਹਣਾ ਲੱਗਦਾ, ਕਿਊਟ ਲੱਗਦਾ। ਇਹਦੇ ਚੱਕਰ ਦੇ ਵਿੱਚੋਂ ਉਹਨਾਂ ਨਾਲ ਇਹੋ ਜਿਹੇ ਪੱਲਾ, ਇਹੋ ਜਿਹੀ ਸਥਿਤੀ ਦੇ ਵਿੱਚ ਇਹੋ ਜਿਹੇ ਆਪਾਂ ਹਰਕਤਾਂ ਕਰ ਜਾਂਦੇ ਹਾਂ ਜਿਹੜੇ ਕਿ ਸਾਡੇ ਵਾਸਤੇ ਬਹੁਤ ਜ਼ਿਆਦਾ ਖਤਰਨਾਕ ਨੇ। ਇਹ ਤੁਹਾਨੂੰ ਮੈਂ ਐਗਜ਼ਾਮਪਲਾਂ ਵੀ ਦੇਤੀਆਂ, ਵੀਡੀਓ ਵੀ ਦਿਖਾਤੀਆਂ, ਔਰ ਇਹ ਸੰਭਾਵਿਤ ਨਤੀਜੇ ਵੀ ਇਹੋ ਜਿਹੇ ਹੀ ਨੇ। ਕਈ ਰਿਪੋਰਟਾਂ ਦੇ ਵਿੱਚ ਕਿਹਾ ਗਿਆ ਕਿ ਵੀ ਸੱਤਰ ਪਰਸੈਂਟ ਤੋਂ ਜ਼ਿਆਦਾ ਲੋਕ ਜਿਹੜੇ ਨੇ, ਜਿਹੜੀਆਂ ਉਹਨਾਂ ਨੂੰ ਬਿਮਾਰੀਆਂ ਹੁੰਦੀਆਂ ਨੇ, ਉਹ ਜਾਨਵਰਾਂ ਦੇ ਨਾਲ, ਉਹ ਜਾਨਵਰਾਂ ਦੇ ਨਾਲ ਤਾਲਮੇਲ ਨਾਲ, ਸੰਪਰਕ 'ਚ ਆਉਣ ਨਾਲ ਤਾਂ ਹੀ ਹੁੰਦੀਆਂ ਨੇ। ਠੀਕ ਆ ਦੋਸਤੋ, ਅੱਜ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।